ਇੰਨੀ ਕਢਾ ਹਰਸ਼ੇ ਤੋੜ ਦੇ ਇੱਥੋਂ ਡੋਰ ਪਿੰਨੀ ਵੀ।
ਲੈ ਅੜ ਗਈ।
ਲੋ।
ਡੋਰ ਦੇ ਬੰਦੇ ਆ।
ਉਹ ਲੋ।
ਉਹ ਵੀਰ ਗਿੱਲਾ ਹੀ।
ਕਰੰਟ ਨਾ ਪੈ ਜੇ ਭਰਾਵਾ, ਗਿੱਲਾ ਹੀ ਆ, ਫੜ ਇਹਨੂੰ,
ਗਿੱਲਾ ਹੀ ਮਾਮਾ, ਗਿੱਲਾ ਹੀ।
ਗਿੱਲੇ।
ਲਾ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਫੇਰ ਇੱਕ ਨਵੇਂ ਵਲੋਗ ਨਾਲ ਆ ਗਏ ਆ। ਜਿਵੇਂ ਤੁਹਾਨੂੰ ਵਿਖਣ ਦਿਆ, ਆਪਾਂ ਗੁੱਡਾ ਉਡਾਇਆ ਵਾ ਇਹਨਾਂ ਤੇ, ਹੁਣ ਆਪਾਂ ਲਾਵਾਂਗੇ ਲਾਈਟਾਂ, ਕਿਉਂਕਿ ਪਹਿਲੇ ਵਲੋਗ ਜਿੰਨਾ ਮਜ਼ਾ ਨਹੀਂ ਆਇਆ। ਤੇ ਯਾਰ ਦੋਸਤ ਫੇਰ ਇਕੱਠੇ ਹੋ ਗਏ ਸਾਰਿਆਂ ਨੇ, ਲਾਈਟਾਂ ਲੂਟਾਂ ਵੱਧ ਲਿਆਂਦੀਆਂ।
ਉਹ ਲੈ ਮੀਂਹ ਆ ਗਿਆ ਈ।
ਉਹ ਚੱਲ ਕੋਈ ਗੱਲ ਨਹੀਂ ਆ, ਵੇਖ ਲੈਣਾ
ਚੱਲ ਛੱਡ ਦੇ ਹੁਣ।
ਚੱਲ ਵੇਖ ਲੈਨੇ ਆ।
ਜੇ ਬਣੂਗਾ ਤੇ ਫਿਰ ਠੀਕ ਆ।
ਗੁੱਡਾ ਵੇਖੋ ਯਾਰ, ਦਿਖਣਾ ਨਹੀਂ ਯਾਰ।
ਗੁੱਡਾ ਵੀ ਬਹੁਤ ਘੈਂਟ ਉੱਡਣ ਦਿਆ ਵਾ ਤੇ ਗੁੱਡੇ ਆਪਾਂ ਹੋਰ ਲਿਆਂਦੇ ਆ। ਜੇ ਤੇ ਮੀਂਹ ਹਟਿਆ ਤਾਂ ਫਿਰ ਆਪਾਂ ਲਾਈਟਾਂ ਲੂਟਾਂ ਲਾ ਕੇ ਉਡਾਵਾਂਗੇ ਭਾਈ।
ਉਦਾਂ ਹੀ ਵਿੱਚ ਲਾਉਨੇ ਬਿਨਾਂ ਲਾਈਟਾਂ ਤੋਂ, ਹਨਾ?
ਹਾਂ ਚਲੋ ਵੇਹਨੇ ਆ, ਚਲੋ
ਬਿਨਾਂ ਲਾਈਟਾਂ ਤੋਂ ਵਿੱਚ ਲਾਉਨੇ ਆ।
ਚਲੋ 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 ਚਲੋ।
ਯਾਰ, ਮੀਂਹ ਬਹੁਤ ਤੰਗ ਕਰ ਰਿਹਾ ਭਾਈ।
ਤੁਸੀਂ ਕੀ ਕਹਿਣਾ ਚਾਹੋਗੇ?
ਬਿਗ ਫੈਨ। ਕੁਛ ਨਹੀਂ, good night.
Good night.
Big fan. ਤੇਰੀ ਡੋਰ ਸਿੱਧੀ ਕਰ।
ਰੇਨੀ ਡੇ ਖਤਮ।
ਉਹ ਨਹੀਂ।
ਖਤਮ, ਬਾਏ ਬਾਏ ਟਾਟਾ।
ਓਏ ਐਕਸਟੈਂਸ਼ਨ ਜੋ ਪਾ
ਹੁਣ ਕਿੱਦਾਂ ਦਿਆ ਵਾ ਵੀਰ?
ਆਵਾਜ਼ ਤੇ ਸੁਣਾ ਗੁੱਡੇ ਦੀ।
ਗੁੱਡੇ ਦੀ ਆਵਾਜ਼ ਤੇ ਸੁਣਾ, ਥੱਲੇ ਕਰ ਗੁੱਡੇ ਨੂੰ।
ਲਾਲੇ ਪੜ ਜਾਣਾ ਹੀ ਹੁਣ।
ਉਹ ਲਾਣਾ ਲਾਈਟਾਂ ਵਾ, ਟਾਟਾ ਪੈ ਜਾਣਾ।
ਉਹ ਹੱਥ ਚੁੱਲੇ ਚੁੱਲੇ।
ਗੱਲ ਸੁਣ,
ਉਹ ਗਿਆ ਈ।
ਉਹ ਲੈ
ਮੀਂਹ ਗੁੱਡੇ ਲਾ ਦੇ।
ਉਹ ਇਹਨੇ ਬੋ ਕਰਾਤਾ ਈ, ਇਹਨੇ ਬੋ ਕਰਾਤਾ ਈ,
ਟੁੱਟ ਗਿਆ। ਬੋਗ ਹੀ ਕਰਾਤਾ, ਟੁੱਟ ਗਿਆ ਵਾ। ਲੈ ਟੁੱਟ ਗਿਆ ਭਰਾ, ਬੋਗ ਹੀ
ਮੀਂਹ ਡਾ ਦਿੰਦੇ ਆ।
ਇਹਨੇ ਬੋ ਕਰਾਤਾ ਈ, ਇਹਨੇ ਬੋ ਕਰਾਤਾ ਈ, ਇਹਨੇ ਬੋ ਕਰਾਤਾ ਈ।
ਕਰਾਤਾ। ਗੁੱਡਾ ਉੱਡਣ ਦਾ ਕੋਈ ਦੁਪਹਿਰੇ ਪਤੰਗ ਵੀ ਗਈ।
ਉਹ ਤੇਰਾ ਫੋਨ ਭੇਜ ਗਿਆ ਪਤਾ ਤੈਨੂੰ?
ਓਏ ਦਈ
ਇਹ ਫੜੀ, ਆਪਾਂ ਮੀਂਹ ਚ ਉਡਾ ਦੇਣਾ ਯਾਰ।
ਓ ਯਾਰ, ਪਲਾਨ ਹੋ ਗਿਆ ਏ ਫਲਾਪ।
ਨਹੀਂ ਨਹੀਂ, ਮੀਂਹ ਚ ਉਡਾ ਦੇਣੀ ਗੁੱਡੀ, ਮੀਂਹ ਚ ਉਡਾ ਦੇਣੀ, ਮੈਂ ਸੰਭਲ ਲਿਆ ਵਾ।
ਥੋੜੀਆਂ ਓਏ ਐਨ ਕਰੀ ਯਾਰ ਲਾਈਟ 2 ਮਿੰਟ।
ਓਏ ਇੱਧਰ ਕਰੀ ਆਪਾਂ ਯਾਰ, ਮੀਂਹ ਆਉਣ ਲੱਗ ਪਿਆ।
ਓਏ ਇੱਥੇ ਖਲੋ ਕੇ ਡਾਲਾ।
ਅੰਦਰ ਕਰੋ ਪਹਿਲਾਂ ਲਾਈਟਾਂ, ਅੰਦਰ ਕਰੋ ਬਈ।
ਹਾਂਜੀ,
ਹਾਂ
ਆ ਪੜ ਦੇਣਾ ਨਾ ਮੋਮੀ ਲੈ ਆ ਗੁੱਡਾ।
ਮੋਮੀ ਗੁੱਡੀ ਲੈ ਆਈਏ।
ਲੋ ਜੀ, ਮੀਂਹ ਉੱਡਣ ਲੱਗਾ, ਮੀਂਹ ਆਉਣ ਲੱਗ ਪਿਆ ਤੇ ਆਪਾਂ ਹੁਣ ਸਲਾਹ ਕੀਤੀ ਆ ਕਿ ਮੀਂਹ 'ਚ ਗੁੱਡੀਆਂ ਉਡਾਵਾਂਗੇ।
ਮੀਂਹ ਉੱਡਣ ਲੱਗ ਪਿਆ।
ਹਾਂ,
ਮੁੰਡਿਆਂ ਦੇ ਜੋਸ਼ ਬਹੁਤ ਜ਼ਿਆਦਾ ਹੈ ਭਾਜੀ।
ਉਹ ਇਹਨੇ ਵੇਲਾ,
ਭਾਜੀ ਜੋਸ਼ ਦੱਸੋ ਕਿੰਨਾ ਤੁਹਾਡੇ 'ਚ?
ਭਾਈ ਬਹੁਤ ਜੋਸ਼ ਆ ਭਾਈ, ਹੁਣੇ ਗੁੱਡੀ ਢਾ ਦੇਣੀ, ਵੇਖਿਓ ਭਾਈ।
ਉਹ ਇਹਨੇ ਵੇਲਾ ਕਿਸੇ ਕੋਈ ਗੁੱਡਾ ਨਹੀਂ ਇਹਨੇ ਤਾਂ ਵੀ ਵਡਾਤਾ ਹੈ।
ਤਾਂ ਵੀ ਉਡਾ ਲਈ ਆ।
ਭਾਈ ਮੈਂ ਕੀ ਕਰਦਾ
ਉਹ ਮੂੰਹ ਤੇ ਲਾਈਟ ਮਾਰ ਕੇ ਕਾਲਾ ਲੱਗਣ ਦਿਆ।
ਅੱਛਾ,
ਭਾਈ, ਮੈਂ ਕੀ ਕਰਦਾ? ਆ ਟੁੱਟ ਗਿਆ ਗੁੱਡਾ ਬ్రో।
ਮੈਂ ਕੀ
ਓਏ ਤੇਰਾ ਫੋਨ। ਉਹ ਚਲੋ
ਮੇਰਾ ਫੋਨ ਮੇਰੇ ਕੋਲ।
ਉਹਨੇ ਵੇਖ ਲਿਆ ਨਾ ਤੂੰ ਢੋਣਾ।
ਓਏ ਮੋਮੀ ਗੁੱਡੀ ਲੈ ਆਈਏ।
ਉਹਨੇ ਵੇਖ ਲਿਆ ਮੈਨੂੰ ਕੌਣ ਢੋਂਦਾ ਟੁੱਟ ਗਿਆ।
ਮੋਮੀ ਗੁੱਡਾ, ਮੋਮੀ ਗੁੱਡਾ ਲਿਆਓ ਯਾਰ, ਮੋਮੀ ਡੋਰਨੀ ਲਾਈਟ।
ਮੋਮੀ ਗੁੱਡੀ ਹੋਣੀ ਨਹੀਂ ਆ। ਓਏ ਅੰਦਰ ਵਾਲਾ ਲਾਈਟਾਂ ਲਾ ਲੈਂਦੇ ਆ।
ਇਹਨੂੰ ਲਾ ਦੇ ਲਾਈਟਾਂ। ਤੇਰਾ ਚਾਰਜ ਤੇ
ਨਹੀਂ ਨਹੀਂ,
ਬਹੁਤ ਮਨਹੂਸ ਲੱਗ ਰਹੇ ਹੋ।
ਉਹ ਆਪ ਹੀ ਲੈਟ
ਕੋਈ ਨਹੀਂ।
ਆ ਕੀ ਹੋ ਗਿਆ ਭਾਈ?
ਓਏ ਰਿੰਗ ਲਾਈਟ ਹੀ ਟੁੱਟ ਗਈ ਆ,
ਲਾਈਟ ਤੇਰੀ ਕਿੰਨੀ ਪੈ ਗਈ?
ਕੀ ਹੋ ਗਿਆ?
ਰਿੰਗ ਲਾਈਟ ਟੁੱਟ ਗਈ।
ਅੱਗੇ ਭਾਈ ਮੀਂਹ ਪੈਣ ਡਿਆ ਵਾ, ਤੁਸੀਂ ਹੋਰ ਕੰਮ।
ਉਹ ਭਾਈ ਉਹ ਸ਼ੂ ਕੱਢ ਲਓ ਨਾ।
ਅੱਛਾ, ਕੀ ਹੋ ਗਿਆ, ਕਿੱਦਾਂ ਆਇਆ ਇਹ ਦੱਸ ਨਾ ਉਹਨਾਂ ਨੂੰ।
ਓਏ ਇੱਕ ਲਾਈਟ ਇੱਥੇ ਲਾਉਣੇ ਸੀ, ਦੂਜੀ ਨੂੰ ਧੱਕਾ ਵੱਜਾ ਤੇ ਟੁੱਟ ਗਈ।
ਓਏ ਓਏ।
ਮੈਂ ਉਹ ਪਲਾਸ ਲੈ ਫੜ ਕੇ ਰੱਖ ਪੱਟ
ਪਲਾਸ
ਲੈ ਕੀ ਗੱਲ ਆ, ਮਾਹੌਲ ਸਹੀ ਨਹੀਂ ਬਣਿਆ।
ਦਿੰਨੇ ਆ।
ਚੱਲੇ
ਚੱਲੇ ਜੇ,
ਚੱਲ ਚੱਲੇ ਜੀ।
ਚੱਲ ਚੱਲੇ ਜੇ।
ਨਾ ਫਿਰ ਮੈਂ ਕਟਰੀਨਾ ਹੋਇਆ।
ਸ਼ਿੰਦਾ
ਤੂੰ ਸਾਹਿਬ ਆਪ ਹੋਏ ਮੁਰੇ, ਤੂੰ ਸਾਹਿਬ ਆਪ ਹੋਏ ਮੁਰੇ।
ਇਲੈਕਟ੍ਰੀਸ਼ੀਅਨ ਆਏ ਨੇ।
ਓਏ ਕਰਨਾ ਉਹਦੇ ਮਾਮਾ ਮੂੰਹ ਤੇ ਨਾ ਮਾਰਦੀ ਅਰਖ।
ਲਾਈਟ ਸਾਰੇ। ਓਏ ਆਦਰ ਉਹ ਬੱਲੇ ਉਸਤਾਦ
ਓਏ
ਮੈਂ
ਜੀ।
ਓਏ
ਮਾੜੇ
ਮੈਂ ਪੱਗਾਂ ਦੇ, ਓਏ ਇੱਕ ਮਿੰਟ, ਓਏ ਓਏ, ਮੈਂ ਪੱਗਾਂ ਦੇ ਨਾਲ ਨਾਲ ਇਲੈਕਟ੍ਰਿਸਿਟੀ ਦਾ ਕੰਮ ਵੀ ਕਰਦਾ ਰਿਹਾ।
ਓਏ ਆ ਵੇ। ਕੀ ਗੱਲ, ਮਾਹੌਲ ਸਹੀ ਨਹੀਂ ਬਣਿਆ ਇੱਧਰ ਲਾ।
ਬਾਕੀ ਅੱਗੇ ਤੁਹਾਡੀ ਜ਼ਿੰਦਗੀ।
ਹੁਣ ਯਾਰ ਇਹਨੂੰ ਖਿੱਚਿਓ ਨਾ ਜ਼ਿਆਦਾ।
ਸਵੇਰੇ ਜਿਮ ਜਾਣਾ ਹੀ ਮੈਂ ਕਿਹਾ ਕਰੰਟ ਕਰੰਟ ਖਾ ਬਈ ਮੇਰਾ ਵੀ।
ਤਾਰਾਂ
ਨਹੀਂ ਨਹੀਂ, ਜਾਵਾਂਗੇ ਜਿਮ ਤੇ ਜਾਵਾਂਗੇ।
ਓਏ ਮਮਾ, ਫਿਕਰ ਵੇ ਤੇਰੀ ਹੋਣ ਦੀ ਕਿੱਦਾਂ।
ਧਿਆਨ ਨਾਲ ਭਰਾ, ਗਿੱਲਾ
ਓਏ ਥੱਲੇ ਰੱਖ, ਥੱਲੇ ਰੱਖ, ਥੱਲੇ ਰੱਖ, ਥੱਲੇ ਰੱਖ, ਥੱਲੇ
ਓਏ ਇਹਨੂੰ
ਇੱਕ ਇਹਦੇ ਚ ਲਾ ਕੇ ਨਾ, ਮੇਰੀ ਗੱਲ ਸੁਣ, ਇੱਕ ਲਾ ਕੇ ਪਹਿਲਾਂ ਮੂੰਹ ਨੂੰ ਚੈੱਕ ਕਰ,
ਰੱਖ, ਥੱਲੇ ਰੱਖ। ਓਏ
ਦੂਰ ਦੂਰ ਹੋ ਜਾਓ, ਦੂਰ ਦੂਰ ਹੋ ਜਾਓ।
ਕਰੰਟ ਆਉਂਦਾ।
ਗੁੱਡੀ ਫੜ, ਇੱਕ ਤੀਲੇ ਉਹਦੇ ਫੜ, ਉਹ ਉੱਥੇ ਪਈਆਂ ਗੁੱਡੀਆਂ।
ਛਿੱਲੀ ਬੜੀ ਘੱਟ ਆ ਤੇ
ਮੀਂਹ ਹਟ ਗਿਆ ਨਾ?
ਆਹੋ।
ਹੋਰ ਕਰਾਂ।
ਮੋਟੀ ਥੱਲੇ ਆ ਮੈਨੂੰ ਤਾਂ।
ਚੱਲ ਵੀ ਚੱਲ ਗਿਆ।
ਤੀਲੇ ਕਿੰਨਾ ਰੁਕ ਜਾ ਮੈਨੂੰ।
ਨੀਲੇ ਡਾ ਵਿੱਚ।
ਓਏ ਆ ਵੇ।
ਗਿੱਲੇ ਤੀਲੇ ਨਾ ਲੈ ਆ ਵੀ ਆ ਦੇ ਦੇ, ਆ ਤੀਲਾ ਸਹੀ ਆ।
ਗਿੱਲੇ ਹੀ ਆ। ਆਹੋ।
ਗੁੱਡੀ ਦੇ ਤੀਲੇ ਦੇ ਜਾਂਦੇ ਆ।
ਉਹ ਨਹੀਂ, ਮੇਰੀ ਗੱਲ ਸੁਣ, ਉਹ ਚਾਰਜਰ ਲਾ ਦੇ ਨਾਲ।
ਤੂੰ ਤੇ ਬੋਰਡ
ਹਲਾ,
ਆਹੋ ਲਿਆ ਚਾਰਜਰ ਫੜਾ।
ਖਰਾਬ ਕਰ ਲਗਾ।
ਚਾਰਜਰ ਲਾ ਦੇ ਨਾਲ। ਭਾਈ ਤੁਹਾਨੂੰ
ਆਹੋ ਯਾਰ।
ਉਹ ਨਵਾਂ ਹੀ ਲਿਆਂਦਾ, ਸੜ ਨਾ ਜਾਵੇ ਜੀ।
ਉਹ ਨਹੀਂ ਸੜਦਾ, ਉਹ ਭਰਾਵਾ ਨਹੀਂ
ਆਹ ਰਹਿਣ ਦੇ, ਰਹਿਣ ਦੇ ਹਰਸ਼।
ਨਹੀਂ ਨਹੀਂ ਸੜਦਾ, ਟਾਕਾ ਹੀ ਮਾਰੂਗਾ ਇਹ।
ਸੜਦਾ ਵੀਰ, ਨਹੀਂ ਸੜਦਾ। ਨਾਲ ਹੀ ਮੇਰਾ ਫੋਨ ਚਾਰਜਰ ਲਾ।
ਸੜਦਾ ਨਹੀਂ, ਟਾਕਾ ਹੀ ਮਾਰਦਾ ਹੁੰਦਾ ਹੈ।
ਫੋਨ ਵੀ ਡਾਲ ਦੇਣਾ ਇਹਨੇ।
ਹਰਸ਼
ਰਹਿਣ ਦੇ ਨਹੀਂ।
ਲਿਆ।
ਲੱਗੀ।
ਲੱਗੀ ਲੱਗੀ।
ਲੱਗੀ ਆ। ਠਾ
ਥੱਲੇ ਰੱਖ ਦੇ ਫੋਨ,
ਲੈ ਤੇ ਜਗਾਤੀ ਮੁੰਡੇ ਨੇ।
ਪਟਾਕਾ ਲਿਆ ਫੋਨ। ਓਏ ਇੱਧਰ ਰੱਖ, ਇੱਧਰ ਰੱਖ, ਇੱਧਰ ਰੱਖ।
ਫੋਨ ਥੱਲੇ ਰੱਖ।
ਓਏ ਇੱਧਰੋਂ ਆਪ ਲਾਈਟ ਲਾਉਣੀ ਇੱਥੇ,
ਉੱਪਰ ਆ ਦੇ, ਉੱਧਰ ਉੱਪਰ ਆ ਦੇ ਨਾ, ਇੱਧਰ ਆ ਦੇ।
ਹਰਸ਼ ਮੀਂਹ ਪੈਣ ਡਿਆ ਵਾ।
ਟੇਪ ਨਾਲ ਲਾਈਟ ਲਾ ਦੇਣੀ ਨਾ
ਇੱਧਰ ਨੂੰ ਬਣਾ, ਇੱਧਰ ਨੂੰ ਆ ਵੇ, ਇੱਥੇ ਲਾ।
ਭਰਾਵਾ। ਇੱਥੇ ਤੇ ਮੀਂਹ ਪੈਣ ਦਿਆ ਵਾ।
ਭਾਈ ਇਦਾਂ ਥੱਲੇ ਡਿੱਗ ਜਾਣੀ ਆ। ਕੋਈ ਨਹੀਂ, ਰਹਿਣ ਦੇ।
ਆਹੋ ਤੂੰ ਦੇ 2 ਮਿੰਟ, 2 ਮਿੰਟ ਦੇ।
ਕਿੰਨੀ ਕੁ ਡਿੱਗੂਗੀ, ਕਿੰਨੀ ਕੁ ਡਿੱਗੂਗੀ ਵੇਖਦੇ
ਓਏ ਡੇਗੀ ਜਾਣੀ ਆ।
ਉਹ ਜਿਹੜੀ ਫ੍ਰੀ ਦੀ ਟੇਪ ਵੇਖੀ, ਮੱਛਰ ਹੀ ਗਿਆ
ਨਹੀਂ ਡਿੱਗਣੇ ਵੈਸੇ।
ਚੱਲ ਛੱਡ, ਛੱਡ,
ਈ।
ਓਏ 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 ਰੋਗੀ, ਓਏ ਰੋਗੀ, ਰੋਗੀ, ਛੱਡ ਛੱਡ ਇਹਨੂੰ ਇੱਥੇ।
ਛੱਡ, ਛੱਡ।
ਓਏ ਮੀਂਹ ਚ ਆ ਗਈ ਬਾਹਰ।
ਓਏ ਨਹੀਂ, ਹੋਰ ਤੇਜ਼ ਹੋ ਗਏ।
ਯਾਰ ਉੱਪਰ ਕਦੀ ਸੈਲੋ ਟੇਪ ਪਿਆ ਹੈ ਜਿੱਤੀ ਕਦੀ।
ਇੰਨੀ ਮਿਹਨਤ ਲਾ ਕੇ ਤੇ ਮੀਂਹ ਤੇ। ਭਾਈ ਤੁਹਾਡੀ ਸਪਰੈਟ ਪਈ।
ਹਾਂ ਆਹਾ।
ਖਿੱਚ ਕੇ ਵੱਜੀ ਕਿੱਦਾਂ।
ਓਏ ਕੁੜੀਆਂ ਦੇ ਹੱਥ ਨਾ ਚੁੱਕ।
ਆਏ ਓਏ,
ਮੈਂ ਤੇ ਸੋਟੀ ਚੁੱਕੀ ਭਾਈ।
ਧੀਆਂ ਨੂੰ ਪਿਆਰ ਕਰੋ, ਪੁੱਤਰਾਂ ਵਾਂਗੂ ਧੁੱਪ ਖਵਾਓ।
ਏਲੀਅਨ ਨੂੰ
ਏਲੀਅਨ ਨੂੰ ਧੁੱਪ ਖਵਾਓ, ਚੈੱਕ ਕਰ ਲਓ।
ਆਹੋ, ਵੇਖੀ ਨੀ ਫਿਲਮ ਕੋਈ ਮਿਲ ਗਿਆ?
ਧੂਪ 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 ਆ ਗਏ ਧੁੱਪ ਦੇ।
ਉਹ ਚ ਵੀ ਉਹਦਾ ਰੰਗ ਵੀ ਫਿਰ ਵੀ ਨੀਲਾ ਹੀ।
ਨਹੀਂ ਯਾਰ ਗੱਲ ਸੁਣੋ, ਮੈਂ ਹੁਣ ਕੀ ਸੋਚਣਾ, ਪਹਿਲਾਂ ਆਪਾਂ ਪਰੀਅਲ ਲਾਈਏ, ਇੱਕ ਇੱਕ ਆਪਸ ਚ ਪੇਚਾ ਲਾਈਏ
ਭਾਈ ਵੇਖ, ਉਹ ਮੀਂਹ ਵੇਖ।
ਤੂੰ ਚੱਲ ਘਰੇ।
ਤੇ ਕੀ ਹੁੰਦਾ। ਤੂੰ ਚੱਲ ਕਰੇ।
ਨਹੀਂ, ਅਸੀਂ ਗੁੱਡੀਆਂ ਵੇਨੇ, ਤੂੰ ਮੀਂਹ ਵੇਖ।
ਹਾਂ ਤੂੰ ਵੀਡੀਓ ਬਣਾ ਦੀ ਉੱਥੇ।
ਲੱਕੀ ਗੱਲ ਆ, ਮਾਹੌਲ ਸਹੀ ਨਹੀਂ ਬਣੇ।
ਆ ਲੈ ਆ, ਤੂੰ ਬਣਾ ਦੇ ਸਹੀ ਬੋਲ।
ਓਏ ਪਰੀਅਲ ਲਾਈਏ, ਮੰਨੋ ਮੇਰੀ ਗੱਲ, ਪਹਿਲਾਂ ਇੱਕ ਇੱਕ ਆਪਸ ਚ ਨਾ।
ਬਣਾ ਦੇ, ਬਣਾ ਦੇ।
ਆਹ ਕਰਨਾ, ਇਧਰੋਂ ਸ਼ੂਟ ਕਰ ਯਾਰ, ਇੱਧਰਲੇ ਬੰਨੇ।
ਹਾਂ ਪਰੀਅਲ ਲਾਈਏ।
ਹਰਸ਼ ਭਾਈ।
ਭਾਈ ਮੇਰੇ ਨਾਲ ਰਹੋਗੇ ਤੇ ਰਿਚਨੈਸ ਚ ਰਹੋਗੇ।
ਸਹੀ ਗੱਲ।
ਵੇਖੋ ਸਪਰਿੰਗ ਰੋਲ ਦੀ ਪਾਰਟੀ।
ਭਰਾ ਜਸ਼ਨ ਵੱਲੋਂ ਹੀ ਸਪਾਂਸਰਸ਼ਿਪ।
ਓਏ ਕੂਲਰ ਨਾ ਸੁੱਟ ਦਿਓ ਭਰਾ।
ਮਮਾ ਦੀ ਬਾਂਹ ਥੱਕ ਗਈ ਜੇ।
ਇੱਥੇ ਰੱਖ ਲਓ, ਆ ਦੇਖੋ ਕੂਲਰ ਤੇ, ਕੂਲਰ ਤੇ ਰੱਖ ਲਓ ਯਾਰ।
ਬਾਣਾ ਵੀ ਥੱਲੇ ਡਿੱਗ ਜੇ, ਅੱਗੇ ਲਫਾਫੇ ਨਾਲ ਡਿੱਗਾ।
ਮੀਂਹ ਪੈਂਦਾ ਹੋਵੇ
ਲੈਣ ਬਣਾਓ ਯਾਰ, ਲੈਣ ਬਣਾਓ। ਆ ਡੰਡੀ।
ਬਈ, ਮੁੱਕਣ ਚ ਤੇ ਇੱਕ ਮਿੰਟ ਵੀ ਨਹੀਂ ਲੱਗਾ।
ਉਹ ਗੰਡੇ ਖਾ ਲੈਂਦੇ। ਉਹ ਅੱਧਾ ਘੰਟਾ ਲੱਗ ਗਿਆ।
ਸਹੀ ਗੱਲ ਹੈ, ਉਹ ਚ ਕਿੰਨਾ ਟਾਈਮ ਲੱਗ ਗਿਆ ਸੀ। ਲਾ ਓਏ ਚਲੋ ਓਏ ਯਾਰ, ਗੁੱਡੇ ਉਡਾਈਏ ਯਾਰ, ਹੁਣ ਮੀਂਹ ਪੈ ਜਾਂਦਾ ਇੱਧਰ ਵੇ।
ਰੁਕ ਜਾ ਥੋੜਾ ਜਿਹਾ, ਮੀਂਹ ਘੱਟ ਹੋ ਲੈਂਦੇ।
ਮੀਂਹ 'ਚ ਤੇ ਭਾਈ ਗੁੱਡੀ ਉਡਾਉਣ ਦਾ ਮਜ਼ਾ ਵਾ।
ਭਾਈ 2 ਮਿੰਟ ਰੁਕ ਜਾਓ ਬਸ, 1 ਮਿੰਟ।
ਮੈਂ ਪਹਿਲਾਂ ਵੀ ਮੀਂਹ 'ਚ ਉਡਾਈ ਸੀ ਇੱਕ ਵਾਰੀ।
ਉਸ ਵੇਲੇ ਤੇ ਪਾੜ ਜਾਣੀ ਆ, ਉਸ ਵੇਲੇ ਪਾੜ ਜਾਣੀ ਆ।
ਐਵੇਂ ਮੁੱਦੇ ਮੂੰਹ ਹੁੰਦੇ ਹੁੰਦੇ ਸੀ ਮੀਂਹ ਚ। ਮੈਂ ਕਿਹਾ ਮੁੱਦੇ ਮੂੰਹ ਪੈ ਜਾਂਦੇ ਹੁੰਦੇ ਸੀ, ਬਾਹਰ ਦਾੜਾਂ ਬਾਹਰ ਕਢਾਈਆਂ ਹੁੰਦੀਆਂ।
ਲੋ
ਆਏ ਓਏ, ਕੀ ਬਾਤ ਹੈ ਯਾਰ।
ਆ ਵੇ, ਗੁੱਡੀਆਂ ਵੀ ਲੈ ਆਵਾਂ ਕਿੰਨੀਆਂ ਬੜੀਆਂ। ਆਓ ਤੁਹਾਨੂੰ ਵਿਖਾਵਾਂ।
ਆਜੋ ਆਜੋ।
ਉਹਨਾਂ ਟਾਈਮਿੰਗ ਵੀ ਹਲੇ ਉਹ ਮੋਮੀ ਗੁੱਡੀਆਂ ਲੈ ਗਈ ਇਸ ਦੁਕਾਨ ਤੇ। ਬੰਦੇ ਵਾਲੀ ਗੁੱਡੀ ਉਡਾਉਂਦੇ ਆ। ਓਏ ਲੋ ਜੀ, ਹੁਣ ਵੇਖ ਲਓ, ਮੋਮੀ ਗੁੱਡੀਆਂ ਲੈ ਕੇ ਆਏ ਆ ਤੇ ਮੀਂਹ ਵੀ ਰੁਕ ਗਿਆ।
ਹੁਣ ਮੀਂਹ ਰੁਕ ਗਿਆ,
ਪਤਾ ਨਹੀਂ ਕੀ ਹੋਣ ਦਿਆ ਵਾ, ਬਾਰ ਬਾਰ ਸਮਝ ਨਹੀਂ ਲੱਗਣੀ। ਲਾਈਟਾਂ ਫਿਰ ਕੱਲ੍ਹ ਡਾਲਾਂਗੇ ਹੈਂ।
ਪਰ ਹਵਾ ਪੂਰਾ ਸਾਥ ਦੇਣ ਦੀ ਤੇਰਾ, ਹਵਾ ਪੂਰਾ ਸਾਥ ਦੇਣ।
ਵਾਹ, ਪੂਰਾ ਸਾਥ ਹੁਣ ਮੈਂ ਉਡਾ ਕੇ ਵੇਖਾਂ ਨੂੰ। ਉਹ ਪਰਾਂ ਉਹ ਠੁੱਡ ਠੱਡ ਖਾਣੀ ਹੋਈ।
ਇੱਕ ਤੇ ਇਹ ਹਨੇਰੇ ਦਿਖਦਾ ਨਹੀਂ ਆ,
ਆਹੋ, ਉਹ ਗਿਆ ਕੋਸ਼ਿਸ਼ ਪੂਰੀ ਕਰਦੇ ਉਤੋਂ ਕੱਪੜੇ ਕਾਲੇ, ਉਤੋਂ ਮੂੰਹ ਕਾਲਾ, ਓਏ ਆਹ ਲੰਮੋ ਆਹ ਨਾ ਕਹਦੀ ਕੰਮ ਵੀ ਕਾਲੇ।
ਮੂੰਹ ਚ ਕਾਲਾ ਕਾਲਾ ਕਰਾਇਆ।
ਇਹ ਆ ਕੀ ਉੱਡਦੀ ਨਹੀਂ ਪਈ?
ਉੱਡ ਜਾਣੀ ਹਵਾ ਤੇਜ਼ ਆ।
ਉਹ ਪਾੜ ਗਈ ਉਹ।
ਪਾੜ ਗਈ ਆ। ਕਿੰਨਾ ਬੰਨੀ ਉਹ?
ਚੱਲ ਯਾਰ,
ਓਏ ਉਹ ਪਿੰਨੀ
ਉੱਡ ਗਈ, ਉੱਡ ਗਈ।
ਓਏ ਜਸ਼ਨ ਤੂੰ
ਉਹ ਪਿੰਨੀ ਛੱਡੀ ਯਾਰ ਆਪਣੇ ਇੱਥੇ ਅੜਾ ਅੜੂ ਲੈਣੀ ਤੂੰ ਕਿਤੇ।
ਕੱਢ ਲੈ ਸਾਰੇ ਟੋਨੇ।
ਆ ਸਾਰੇ ਡਾਨੇ ਆ ਜਾ। ਵਾਹ ਵਾਹ, ਬੜੀ ਘੈਂਟ ਈ ਯਾਰ।
ਬਦਲ ਗਈ ਹਵਾ, ਵੇ ਕਿੱਧਰ ਦੀ ਹੋ ਗਈ।
ਸੱਚੀ ਪਰੇ ਵਾਹੇ ਥੋੜੀ ਜਿਹੀ ਹੁਣ ਦੀ ਗੱਲ ਕਰ ਵੀਰ।
ਲੈ ਖਰਾਬ ਕਰਨ ਦੀ।
ਓਏ ਹੋਏ, ਹਨੇਰੀ ਚੱਲਣ ਡਿਆ ਈ।
ਓਏ
ਹਨੇਰੀ ਆ ਗਿਆ, ਹਨੇਰੀ।
ਇੰਨੀ ਕਢਾ ਹਰਸ਼ੇ ਤੋੜ ਦੇ ਇੱਥੋਂ ਡੋਰ ਪਿੰਨੀ ਦੀ।
ਲੈ ਅੜ ਗਈ।
ਲੋ
ਲਓ ਜੀ,
ਤੇ ਆ ਯਾਰ ਫਿਰ ਤਾਂ ਜ਼ੋਰ ਦੇ।
ਆ ਗਈ, ਆ ਗਈ, ਆ ਗਈ।
ਉਹ ਨਹੀਂ ਯਾਰ, ਦੂਜੀ ਗੁੱਡੀ ਉਡਾਨੇ ਆ ਯਾਰ, ਇਹ ਨਹੀਂ ਕਾਰੀਗਰ ਕੇ ਨਿਕਲੀ।
ਹਾਂ, ਇਹ ਨਹੀਂ, ਇਹ ਜਿਆਦੀ ਹਵਾ ਨਹੀਂ ਉੱਡਣਾ ਯਾਰ। ਓਏ
ਆਹ ਢੋਨੇ ਯਾਰ।
ਆਈ ਤਾਂ ਗੁੱਡੀ ਵੱਢੀ ਜਾਣੀ ਆ, ਉਹ ਗੁੱਡਾ ਆਇਆ ਈ।
ਜਾ ਲੁੱਟ ਕੇ ਲਿਆ ਜਾ।
ਜਾ ਤੂੰ ਉਹ ਡਾਲਾ ਫਿਰ। ਲੋ ਜੀ, ਸਾਰੇ ਮੁੰਡੇ ਤਿਆਰ ਨੇ,
ਫੁੱਲ ਤਿਆਰੀ।
ਕਰਨ ਭਾਈ ਨੇ ਫੁੱਲ ਰੋਮਾਂਟਿਕ ਵਾਲੀ ਗੁੱਡੀ ਫੜੀ ਆ, ਪਿਆਰ ਸ਼ਿਆਰ ਵਾਲੀ,
ਫੁੱਲ ਤਿਆਰੀ।
ਜੋੜਾ ਹੀ ਫੜਿਆ ਏ।
ਜੋੜਾ ਹੀ ਫੜਿਆ ਵਾ।
ਥੋੜਾ ਆਈ।
ਉਹਦਾ ਬੈਂਟ ਹੈ
ਉਧਰ ਬੈਨ 10।
ਇੱਧਰ ਬੈਨ 10
ਆਜੋ ਫਿਰ।
ਉੱਤੇ ਬਦਲ ਨਾ ਜਾਵੇ।
ਤੇ ਜਿੰਨਾ ਕੁ ਨਹੀਂ ਉੱਡੀ ਪਹਿਲਾਂ। ਆਹ ਵੇਖੋ, ਆਹ ਸਾਡੇ ਗੁਰੀ ਭਾਈ ਗੁੱਡੀ ਨਹੀਂ ਆ ਤੇ ਇਹਨਾਂ ਦੀਆਂ ਗੁੱਡੀਆਂ ਆ ਪਈਆਂ ਥੱਲੇ। ਆਹ ਵੇਖੋ।
ਓਏ ਉਹ ਨਹੀਂ ਯਾਰ ਪਿੰਨੀ।
ਨਹੀਂ ਨਹੀਂ ਆ ਭਾਈ।
ਡੋਰ
ਆਹ ਵਧੀਆ ਹੀ ਓਏ, ਆਹੋ ਹੀ ਡਾਈਏ।
ਉਹ ਡੋਰ ਕਿੱਥੇ ਦੂਜੀ?
ਹਵਾ ਘੱਟ ਹੋ ਗਈ ਨਾ।
ਦੂਜੀ ਉਹ ਪਈ।
ਉਹਨੂੰ ਤਲਾ ਪਾ ਜਿਹੜੀ ਇੱਕ ਰਹਿ ਗਈ ਆ, ਇਕੱਠੀਆਂ ਢਾਣੀਆਂ। ਓਏ ਉਹ ਢਾਹ ਤੇ।
ਉਹ ਲੈ ਰੁਕ ਜਾ ਯਾਰ, ਹੋ
ਲੈ ਤੂੰ ਡਾ ਦੇ ਯਾਰ ਆਪ।
ਉਹਨੂੰ ਗੁਰੀ ਨੂੰ ਫੜਾ। ਗੁਰੀ ਫੜੀ।
ਚੁੱਪ ਕਰ ਯਾਰ।
ਓ ਯਾਰ, ਕੀ ਤੂੰ ਗੁੱਡੀ ਦਾ ਆ ਵੀ 25 ਰੁਪਏ ਦੀ ਗੁੱਡੀ ਆ, ਡਾਉਨ ਆ।
ਓ ਯਾਰ ਰੁਕ ਜਾ ਯਾਰ।
ਓਏ ਉਹ ਢਾਲਾ ਵੇ ਹਰਸ਼ਾ ਹੋਵੇ।
ਓ ਯਾਰ, ਡਾਵੇ ਤੇ ਸਹੀ।
ਇਹ ਕੌਣ ਤਲਾ
America ਵਾਲਾ ਡਾ ਉਹ ਵਾਲਾ।
ਮੈਂ ਹੀ ਤੁਹਾਡਾ ਨਹੀਂ ਮਾਰਦਾ।
ਇੱਥੇ ਵੇਚਾ।
ਓਏ ਓਏ, ਆਪਾਂ ਪੇਚੇ ਲਾਉਣੇ ਜੀ ਆਪਾਂ, ਠੀਕ ਆ।
ਓਏ ਵਾਹ ਕਿੰਨੀ।
ਉਹ ਗੁੱਡੀ ਫਸ ਗਈ ਉਹਦੀ।
ਉਹ ਇਹਨਾਂ ਕੋ ਉੱਡਣ ਨਹੀਂ ਦੇ।
ਆ ਯਾਰ, ਇੱਕ ਮਿੰਟ, ਮੈਂ ਤੇਰਾ ਭਰਾ ਡਾਊਗਾ ਨੇ, ਖਲੋ
ਗਿੱਲ ਕੋ ਨਹੀਂ ਉੱਡਣ ਦੀ ਯਾਰ।
ਓਏ ਓਏ, ਆ ਸੈਟਿੰਗ ਭਰਾਵਾ।
ਇਧਰੋਂ।
ਜੱਬੂ ਉਧਰੋਂ ਕਿਹੜਾ ਥੋੜਾ।
ਓ ਯਾਰ, ਮੇਰੀ ਡੋਰ ਤੇ ਗੁੰਝਲ ਪਏ ਆ ਤੇ ਕੀ ਕਰਾਂ?
ਚਲੋ ਚਲੋ।
ਕੋਈ ਗੁੰਡੇ ਡੋਰ ਦੇ ਬੰਦੇ ਆ।
ਉਹ ਲੋ,
ਉਹ ਵੀਰ
ਕੀ ਗੱਲ ਆ, ਗੁੱਡੀ ਉਡਾ ਲਈ ਆ।
ਫੜ ਲਈ ਮਾਮਾ ਗੁੱਡੀ ਕਿਹੜੇ ਉਧਰੋਂ ਉਹ ਟੇਪ ਆ ਗਈ ਥੱਲੇ ਗੁੰਝਲ
ਉਧਰ ਆ ਨਜ਼ਾਰੇ ਵੱਜੇ ਹੀ।
ਓਏ
ਓਏ ਭਾਈ, ਉਹ ਇਹਨੂੰ ਯਾਰ ਘਰੇ ਘੁਰੇ
ਪਈ।
ਉਧਰ ਚੱਲੀਏ ਆਪਾਂ।
ਭੇਜੀਏ, ਇੱਕ ਉੱਡਣ ਹੀ ਨਹੀਂ ਦੇਈ।
ਉਹ ਭਰਾਵਾ, ਡੋਰ ਨਹੀਂ ਹੈਗੀ, ਪਿੱਛੇ ਗੁੰਝਲ ਪਏ ਆ।
ਰਹਿਣ ਦੇ ਯਾਰ ਤੂੰ, ਰਹਿਣ ਦੇ ਯਾਰ ਤੂੰ, ਘਰ ਦੂਰ ਨਹੀਂ।
ਉਧਰ ਵੇ ਅਗਲਾ ਛਿੜ ਛਿੜ ਕਰਾ ਆਲਾ।
ਆ ਲੈ,
ਉਹ ਭਰਾਵਾ, ਹਲਕੀ ਕਰ ਲੈ ਇਹਨੂੰ ਮਾਸਾ।
ਉਹ ਭਰਾ ਹਲਕੀ ਆ। ਹਲਾ।
ਕੀ ਹੈ?
ਆਲਾ ਆਲਾ ਆਲਾ।
ਲੈ ਆ ਲੈ,
ਓਏ ਯਾਰ, ਓਏ।
ਰਹਿਣ ਦੇ, ਆਪ ਫੜ ਯਾਰ, ਗੁੱਡੀ ਫੜ, ਆ ਫੜ।
ਓ ਯਾਰ, ਓਏ ਓਏ, ਗੱਲ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਲਾਸਟ ਟਰਾਈ, ਲਾਸਟ ਟਰਾਈ। ਉਹ ਗੁੰਝਲ ਕੱਢੀ
ਬੂੰਜੇ ਗੱਡੀ।
ਨਹੀਂ ਨਹੀਂ, ਉਦਾਂ ਹੀ ਕਰਨਾ।
ਓਏ ਚਲੋ, ਪਹਿਲਾਂ ਤੁਸੀਂ ਦੋਵੇਂ ਜਣੇ ਆਪਸ ਚ ਪੇਚਾ ਲਾ ਲਓ।
ਇੱਧਰ
ਆ, ਫਿਰ ਮੈਂ ਲਾਉਂਗਾ।
ਓਏ ਨਹੀਂ, ਇਕੱਠੇ ਡਾਨੇ ਆ, ਰਹਿਣ ਦੇ, ਰੀਲ ਬਣਾਵਾਂਗੇ।
ਇੱਧਰ, ਨਹੀਂ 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 ਨਹੀਂ, ਰਹਿਣ ਦੇ।
ਨਹੀਂ ਨਹੀਂ, ਰੀਲ ਵੀ ਬਣਾ ਲਾਂਗੇ।
ਇੱਧਰ ਕਰਨ ਪਤੰਗਬਾਜ਼, ਉਧਰ ਜੰਮੂ ਪਤੰਗਬਾਜ਼।
ਜੰਮੂ ਪਤੰਗ
ਲਾਈਟਾਂ ਨਹੀਂ ਲਾਈਆਂ ਤੂੰ?
ਓਏ ਮੀਆਂ ਸਾਫ ਚੱਲ ਆਇਆ।
ਆਹੋ।
ਉਹ ਲੈ ਗਈ।
ਉਹ ਗਈ।
ਲੈ,
ਓਏ ਡੋਰਾ ਬੰਨੀ ਯਾਰ।
ਮਾਹੌਲ ਸਹੀ ਨਹੀਂ ਬਣਿਆ।
ਉਹ ਕੀ ਗੱਲ ਭਾਈ, ਕੀ ਹੋ ਗਿਆ ਭਾਈ?
ਉਹ ਵੀ ਉਹ ਗੁੰਝਲ ਆ ਗਏ ਸੀ।
ਰਾਤੀ ਵਢਾ ਲਈਏ ਭਾਈ। ਓਏ ਗੇਲਣਾ,
ਓਏ ਆ ਡੋਰ ਹੀ ਨਹੀਂ ਹੈਗੀ ਪਿੱਛੇ।
ਇੱਕ ਮਿੰਟ ਦਿਖਾ ਸੀ।
ਹੁਣ ਪੇਚਾ ਲੱਗਣ ਲੱਗਾ ਚੋਟੀ ਦਾ।
ਉਹ ਅੱਗੇ ਵੀ ਉੱਡਣ ਡਿਆ ਸੀ, ਉਹ ਵੀ ਫੜਿਆ ਗਿਆ ਸੀ, ਉਹ ਵੀ
ਓਏ ਲੈ
ਲੈ ਆ ਲੱਗ ਗਿਆ ਪੇਚਾ।
ਲੈ।
ਆ ਲੈ,
ਆ ਗਿਆ ਸੀ।
ਓਏ ਆ ਗਈ ਭਰਾ, ਵਧਾਉਣ ਤੇ ਦੇ।
ਆ ਗਈ। ਲੈ,
ਆਈ ਵੇ।
ਉਹ ਗਿਆ ਈ।
ਇਹਦਾ ਗੁੱਡਾ ਭਾਰਾ ਆ, ਇਹਦਾ ਗੁੱਡਾ ਭਾਰਾ
ਓਏ ਮਾਮਾ, ਤੂੰ ਵਧਾਉਣ ਨਹੀਂ ਦਿੱਤਾ।
ਮੈਂ ਨਾ ਖਲੋ, ਲਿਆ ਯਾਰ, ਮੈਂ ਬੰਦਾ ਵਾਂ, ਲਿਆ ਖਲੋ।
ਜਾਡਾ ਜਾਡਾ
ਮੈਂ ਡਾਉਣਾ, ਉਹ ਡਾ ਤੂੰ ਜਾ।
ਉਹ ਕਿੱਥੇ ਟੇਪ? ਕਿੱਥੇ ਟੇਪ? ਖਲੋ।
ਨਹੀਂ ਤਿਆਰੀ ਉਹ ਸ਼ੁਰੀਅਲ
ਤਿਆਰੀ ਪੂਰੀ।
ਉਹ ਵਧਾਉਣ ਹੀ ਨਹੀਂ ਦਿੱਤਾ।
ਵੇਖਣ ਗੁੱਡਾ। ਆਓ ਜੀ।
ਇਹਦਾ
ਆਹੋ
ਇੱਧਰ ਵੇਖ ਭਾਈ ਹੁਣੀ, ਭਰਾਵਾ ਵੀਰ ਦਾ ਉਹ ਗੁੱਡਾ ਹੀ।
ਉਹਨੇ ਵੀਰ ਡਾ ਨਾ ਡਾ ਦੀ
ਓਏ ਆ ਸਵੇਰ ਦਾ ਮੈਂ ਆ ਨਾ ਨਹੀਂ ਡੋਂਦਾ ਨਹੀਂ ਆ।
ਲੈ ਤੇ ਭਰਾਵਾ ਪਾੜਨਾ ਵੀ ਨਹੀਂ।
ਵੀਰ। ਆ ਗਿਆ ਜੀ, ਆ ਗਿਆ ਜੀ,
ਆ ਗਏ ਵੀਰ, ਆ ਗਏ, ਆ ਗਏ
ਨਹੀਂ ਪਾੜਦਾ।
ਆ ਓਏ ਕਾਕਾ ਆ,
ਕਾਕਾ ਈ।
ਆ ਗਏ ਸਾਰੇ।
ਮਾਹੌਲ ਸਹੀ ਨਹੀਂ ਬਣਿਆ।
ਮਾਹੌਲ ਸਹੀ ਨਹੀਂ ਬਣਿਆ।
ਹਾਂਜੀ, ਠੀਕ
ਓਹੋ
ਓਏ ਓਏ, ਉਹਨੂੰ ਕਹਦੇ ਗੁੱਡਾ ਨਾ ਡਾ ਓਏ, ਉਹਨੇ ਆ ਕੇ ਬਾਅਦ ਚਪੇੜਾਂ ਮਾਰਨੀ ਤੇਰੀ।
ਆ। ਆਏ ਓਏ ਬਲੌਗ।
ਹਾਂਜੀ।
ਕੀ ਹਾਲ ਜੇ ਫਿਰ? ਠੀਕ ਠਾਕ ਜੇ?
ਉਹ ਦੇਈ ਕਿੱਥੇ ਕਿੱਥੇ ਲਾ ਵੀ ਲਾ ਫੁੱਲ ਲਾ।
ਹੋਰ ਭਾਈ ਠੀਕ ਹੋ?
ਠੀਕ ਹੋ?
ਵੇਖਣ ਨਹੀਂ ਦੇ ਯਾਰ।
ਮੁਬਾਰਕਾਂ ਫੋਨ ਦੀਆਂ ਹੈ।
ਐਵੇਂ ਥੋੜੀ ਲਿਆਂਦਾ ਥੱਲੇ ਹੀ।
ਮੈਂ ਵੀ ਗਿਆ। ਆਏ ਵੇ।
ਉਹ ਅਜੇ ਭਾਈ ਤੁਸੀਂ ਮਿਲੇ ਨਹੀਂ ਯਾਰ। ਸਤਿ ਸ਼੍ਰੀ ਅਕਾਲ ਜੀ। ਹੋਰ ਭਾਈ ਕੀ ਹਾਲ ਨੇ? ਠੀਕ ਠਾਕ ਜੀ।
ਦੇਖੋ ਭਾਈ ਮਾੜਾ ਜਿਹਾ।
ਆ ਵੇਖਿਓ ਭਾਈ ਮਾੜਾ ਜਿਹਾ।
ਹਾਂਜੀ ਸੋਨੇ,
ਓਏ ਓਏ, ਆ ਆ ਵੇ, ਆ ਕਲਿੱਪ ਜਾਣੀ ਓ।
ਵਧਾਈਆਂ ਹੋਣ ਬ్రో।
ਹੈਲੋ।
ਭਾਈ ਵੜ ਦੇਣੀਆਂ ਮੈਂ ਸਾਰੇ ਜਵਾਕਾਂ
ਹਾਂਜੀ।
ਉਹ ਭਰਾਵਾ ਓਏ, ਲੋ ਜੀ।
ਦੀਆਂ।
ਓਏ ਉਹਨੂੰ ਕਹਦੇ ਵੀਰ ਦਾ ਗੁੱਡਾ ਯਾਰ,
ਲਓ ਜੀ,
ਉਹ ਭਰਾ ਤਲਾ ਹੀ ਪਾਉਂਦੇ ਆ ਵਾ।
ਇੰਨਾ ਤੇ ਤੂੰ ਹੈਗਾ ਨੀ, ਇਹਨੂੰ ਤਲਾਵਾਂ ਪਾ ਪਾ ਦਵੇਂ।
ਬਸ
ਇੱਧਰ ਆ।
ਇੱਧਰ ਵੀ ਵਲੋਗ ਹੀ ਹੋਣੇ ਹੁਣ।
ਆਹੋ।
ਆਪੇ ਦੁਬਾਰਾ ਚੰਡਾ ਖਾਏਗਾ ਤੂੰ।
ਸਾਰੇ ਵਲੌਗਰ ਇਕੱਠੇ ਹੋ ਗਏ।
ਪੂਰੀ।
ਓਏ ਹੋਏ,
ਕਿੰਨਾ ਹੀ ਕੰਟੈਂਟ, ਕਿੰਨਾ ਹੀ ਜ਼ਿਆਦਾ ਪਰੇ ਹੋ ਯਾਰ ਮਨੀ ਸਾਹਿਬ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਦੱਸੋ ਭਾਈ ਕੀ ਗੱਲ ਆ?
ਹਾਂਜੀ ਭਾਜੀ। ਭਾਈ ਪੈਸੇ ਲੈਣੇ ਸੀ।
ਐਵੇਂ ਕਰਨ ਬਾਬਾ ਘਵਾਈ ਜਾਂਦਾ ਜੀ।
ਆਹ ਵਲੋਗ ਵੇਖੋ ਪਹਿਲਾਂ।
ਆਹ ਵਲੋਗ ਵੇਖੋ।
ਇੱਕ ਮਿੰਟ ਪਹਿਲਾਂ ਵਲੋਗ ਵੇਖਿਓ।
ਇਦਾਂ ਸਟੋਰੀ ਮੈਂ ਕਹਿੰਦੇ
ਵੀਰ, ਕੀ ਲੋਕਾਂ ਦੀਆਂ ਤਾਰਾਂ ਵੱਢੀ ਜਾਂਦੇ ਰਾਤ ਨੂੰ, ਕਿਤੇ ਨੇਰੇ ਜੀ ਡਿਆ ਜੀ ਤੇ ਪੇ।
ਲੋ ਜੀ।
ਵਾਹ, ਬੜੀ ਘੈਂਟ ਚੱਲਣ ਦੀ ਯਾਰ। ਦਿਨੇ ਵੇਲੇ ਬਿਲਕੁਲ ਹੀ ਵਧੀਆ ਹਵਾ ਚੱਲਦੀ ਜੇ
ਹਾਂ,
ਹੁਣ ਆਪਾਂ ਰਾਤ ਨੂੰ ਹੀ ਗੁੱਡੀ ਉਡਾਇਆ ਕਰਾਂਗੇ।
ਵੇਖਿਆ ਐਵੇਂ। ਹਾਂ,
Lohri ਵੀ ਰਾਤ ਨੂੰ ਮਨਾਉਣੀ, ਸਾਰਿਆਂ ਦੀਆਂ ਲੱਥ ਗਈਆਂ, ਆਪਸ ਚ ਹੀ ਪੇਚੇ ਲਾਉਣੇ।
ਆ ਲੋ ਉਧਰ ਵੇ।
ਲਓ ਜੀ,
ਯਾਰ ਸਾਡੇ ਬੰਦੇ ਹੀ ਖਰਾਬ।
ਆ ਗਈ ਆ ਗਈ। ਮੈਂ ਕਵਰ ਰੰਗ ਉੱਡ ਗਿਆ, ਫੇਰ ਇਹੀ ਚਿੱਟਾ ਹੀ।
ਲੋ ਲਿਆ ਯਾਰ, ਲਿਆ ਯਾਰ, ਡਾਈਏ ਹੁਣ।
ਆਹ ਵੀਰ ਨੇ ਗਾਲਾਂ ਖਾਣੀਆਂ ਆ।
ਸਾਰੀਆਂ ਗਾਲਾਂ ਮਾਮਾ ਤਲਾਂ ਹੀ ਪਾਉਂਦੇ,
ਭਰਾਵਾ ਨਾ ਨਾ ਕਰ, ਉਹਨੇ ਆ ਕੇ ਤੈਨੂੰ ਬੋਲਣਾ ਹੀ, ਮੈਂ ਤੈਨੂੰ ਕਹਿ ਤਾ ਹੀ।
ਤਲਾਵਾਂ ਕੱਲੀ।
ਤਲਾਂ ਹੀ ਪਾਈ ਆ।
ਤੇ ਤੂੰ ਏਡਾ ਤੇ ਹੈਗਾ ਨਹੀਂ, ਤਲਾਬ ਪਾ ਕੇ ਰੱਖ ਦੇਂਗਾ।
ਉਦੋਂ ਆਈ Lohri ਤੋਂ ਇੱਕ ਦਿਨ ਪਹਿਲਾਂ ਹੀ ਤੇਰੇ ਕੋਲ ਸਾਰੀਆਂ ਤਲਾਵਾਂ ਪਵਾਵਾਂਗੇ,
ਓਏ ਤੇ
ਹਾਂ,
ਟੈਨਸ਼ਨ ਨਾ ਲੈ।
ਆਹੋ,
ਕਰੀ ਜਰਾ ਵੀਰ ਨੂੰ ਫੋਨ ਕਰੀ ਜਰਾ।
ਲੈਟ ਕਰਾ।
ਉਹ ਤੂੰ ਸਟੋਰੀ ਪਾ ਵੇਖੀ, ਉਹਨੇ ਹੁਣੇ ਗਾਲਾਂ ਕੱਢ ਦੇਣਾ ਹੀ ਤੇ ਬਾਈ ਨੇ ਹੌਲੀ ਜਿਹੀ ਥੱਲੇ ਚੱਲ ਜਾਣਾ ਈ।
ਰਾਤਾਂ ਹੀ ਚੱਲ ਆਇਆ ਕਰਨਾ।
ਆਹ ਬੜਾ ਸੈੱਟ ਗੁੱਡਾ
ਮੇਰੇ ਤੋਂ ਲੋੜ ਨਹੀਂ ਆ, ਕੋਈ ਸੁੱਟਿਆ ਦਾ।
ਇੱਕ ਮਿੰਟ, ਮੈਂ ਪਹਿਲਾਂ ਲੋੜ ਦੱਸੀ ਰੱਖੀ।
ਪਹਿਲਾਂ ਇਹਨਾਂ ਨੂੰ ਲਾ ਲੈਣ ਦੇ ਯਾਰ, ਪਹਿਲਾਂ
ਇੱਕ ਮਿੰਟ ਪਹਿਲਾਂ ਗੁੱਡਾ ਰੱਖੀ।
ਲੱਗਾ ਪੇਚਾ
ਇਹਨਾਂ ਨੂੰ ਲਾ ਲੈਣ ਦੇ। ਅੱਛਾ
ਲੱਗਾ
ਉਹ ਗਿਆ ਹੀ।
ਆ ਗਿਆ ਈ।
ਓਏ ਇੱਧਰ ਇਹ ਇੱਥੇ ਕੀ ਲਿਖਿਆ ਈ? ਕੱਲ ਕਿਆ
ਓਏ
ਉਹਦੇ ਵਾਸਤੇ
ਭਰਾ ਧਿਆਨ
ਓਏ ਆ ਕੀ ਡਾਤਾ ਜੀ?
ਅਲਫਾ 1 ਗਈ ਤੈਨੂੰ ਮੋਰੀ ਵਾਸਤੇ ਗੱਡੀ ਵੇਖ।
ਓਏ ਆ ਕੀ ਡਾਤਾ?
ਓਏ, ਪਾਟਣ ਨਹੀਂ ਡਾਟੀ। ਆਏ ਓਏ ਓਏ, ਲੱਤ ਤੋੜਤੀ ਇਹਨੇ।
ਆ ਵੇਖ ਲੈ ਯਾਰ, ਆ ਵੇਖ ਲੈ।
25 ਰੁਪਏ ਦਾ ਗੁੱਡਾ ਵਾ।
ਆ
25 ਰੁਪਏ ਦੇ ਕੈਸ਼
ਭਾਈ ਨਹੀਂ ਉੱਡਣ ਦਿਆ ਤੇ ਮੈਂ ਕੀ ਕਰਾਂ ਭਰਾ?
ਨਹੀਂ ਉਹ ਕਹਿੰਦੇ ਇਹ ਪਾੜ ਕੇ ਦਿੱਤਾ ਉਹਨੇ, ਸਾਂਭ ਕੇ ਰੱਖਿਆ ਸੀ।
ਤਾਂ ਹੁਣ ਮੈਂ ਤੇ ਉਹਨੂੰ ਲਾਉਂਗਾ, ਖਿੱਚੂੰਗਾ ਤੇ
ਜਾਣ ਕੇ ਪਾੜਿਆ ਇਹਨੂੰ ਜਮੀ ਪਾੜਦਾ,
ਇਹਨੇ ਜਾਣ ਜਾਣ ਕੇ ਹੀ
ਐਵੇਂ ਜਾਣ ਵਲੋਗ ਵੇਖ ਲਈ।
ਜਾਣ ਕੇ ਹੀ।
ਵੇਖ ਲਈ, ਵੇਖ ਜਾ, ਵੇਖ ਲਈ,
ਵਲੌਗ ਵੇਖ ਲਾ ਹੁਣ, ਵੇਖ ਲਾ, ਵੇਖ ਲਾ।
ਆਹ ਵੇ ਹੁਣ ਤੀਲਾ ਕੌਣ ਤੋੜਨ
ਇਹਨੇ ਜਾਣ ਕੇ ਪਾੜਿਆ।
ਜਾਣ ਕੇ ਆ ਜੋੜ, ਚੱਲ ਜੋੜ ਜੋੜ, ਜਾਂਦੇ ਜੋੜ ਦੇ।
ਦਿਆ ਵਾ? ਉਹ ਜੁੜ ਜਾਣਾ ਸੀ। ਲੈ ਲੈ ਜੋੜ ਲਿਆ, ਲਿਆ ਜੋੜਦਾ ਮੈਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਰਾਮ ਜਾ, ਰਾਮ ਜਾ ਪੁੱਤਾ। ਤੂੰ ਉਹਨਾਂ ਚਿਰ ਨਾ ਜਿੰਨਾ ਚਿਰ ਛਾਤੀ ਲੱਤਾਂ ਨਾ ਵੱਜੇ।
ਇਹ ਹੈ ਕੱਲ ਕਿਆ ਮੰਗਵਾਏ?
ਐ
ਗੱਲ ਦੱਸਾਂ ਕੀ ਆ, ਵਲੋਗ ਆਪਣੇ ਦੱਸਾਂ ਕਿਉਂ ਨਹੀਂ ਬਣਦੇ? ਅੱਧੇ ਤੋਂ ਜ਼ਿਆਦਾ ਬੰਦੇ ਤੇ ਆ ਵੇਖੋ ਫੋਨਾਂ ਤੇ ਲੱਗੇ ਆ। ਲੈ ਲੈ
ਤੁਹਾਨੂੰ ਤੰਗ ਕਿਉਂ ਕਰਨ ਦੇ ਹੋ ਯਾਰ?
ਯਾਰ, ਇਹੀ ਗੱਲਾਂ ਜੇ ਤਾਂ ਨਹੀਂ ਵਲੋਗ ਚੱਜ ਨਾਲ ਬਣਦਾ, ਇਹ ਚੀਜ਼ਾਂ ਕਰਕੇ ਬਸ।
ਸਿਰਫ ਇਹ ਚੀਜ਼ਾਂ ਕਰ।
ਆਹੋ, ਫੋਨ ਤੇ ਲੱਗੇ ਰਹਿੰਦੇ ਤੇ ਕਿੱਥੋਂ ਵਲੋਗ ਬਣਨਾ ਯਾਰ?
ਇਹ ਚੀਜ਼ਾਂ ਕਰਕੇ।
ਭਾਈ ਸਮਝਦੇ ਨਹੀਂ ਨਾ, ਪਰ ਚਲੋ ਜੋ ਵੀ ਆ। ਆ ਲੋ, ਆ ਲੋ,
ਆ ਲੈ ਭਰਾ,
ਲੈ।
ਵਾਹ ਯਾਰ,
ਉਹ ਸਵੇਰੇ ਕੰਮ ਤੇ ਜਾਣਾ ਮੈਂ।
ਯਾਰ ਚੀਰਾ ਤੋੜ
ਕਿੱਥੇ ਕਾਲਾ ਫੋਨ ਆਉਂਦਾ ਜੀ?
ਕਿੱਥੇ ਦਿਖਾਈ? ਚੀਰਾ, ਚੀਰਾ ਵੇਖੀ, ਚੀਰਾ
ਹਾਂ,
ਇਹ ਕਿੱਥੇ ਚੀਰਾ?
ਵੇਖ, ਚੀਰਾ ਵੇਖੀ,
ਪਰ ਦਰਦ ਹੁੰਦੀ ਆ,
ਚੀਰਾ ਚੀਰਾ ਤੇ ਵਿਖਾਏ ਕੋਲੇ, ਚੀਰਾ ਕਿੱਥੇ ਆ?
ਚੀਰਾ ਵੇਖ, ਚੀਰਾ ਵੇਖ, ਚੀਰਾ, ਚੀਰਾ ਕਿੱਥੇ ਆ?
ਦਰਦ ਹੁੰਦੀ ਇੱਥੇ ਸਾਡੇ।
ਅੱਛਾ ਇੱਕ ਮਿੰਟ, ਆਵੇ ਆਵੇ ਆਵੇ, ਆ ਚੀਰਾ ਵੇਖ।
ਇਹ ਤੇ ਕੁੱਤੇ ਦੇ ਦੰਦ ਮਰਿਆ ਤੂੰ।
ਆਵੇ
ਓਏ ਰੁਕ ਜਾ, ਆ ਵੇ ਚੀਰਾ, ਮੇਰੀ ਉਂਗਲੀ ਆ।
ਹਾਂ ਅੱਛਾ, ਤੇਰੀ ਉਂਗਲ, ਤੇਰੀ ਹੱਥ 'ਚ ਤੇ ਉਂਗਲ 'ਚ ਕੋਈ ਫਰਕ ਨਹੀਂ ਹੈ ਨਾ, ਵੱਖਰੀ ਲਵਾਈ ਦੀ।
ਲੈ, ਮੇਰੀ ਉਂਗਲ ਹੀ ਆ ਯਾਰ।
ਨਹੀਂ ਨਹੀਂ,
ਆਵੇ ਆਵੇ ਚੀਰਾ।
ਓਏ ਚਲੋ ਯਾਰ, ਸਮਾਨ ਸਾਂਭ ਲਓ ਯਾਰ, ਆ ਜਾਓ ਹੁਣ,
ਆਲਾ ਚੀਰਾ।
ਉਹ ਆ ਨਾ ਸੁੱਟ ਲਈ ਭਰਾਵਾ।
ਲਾਈਟਾਂ ਸਾਂਭੋ ਯਾਰ। ਚਲੋ ਓਏ ਫੜੋ ਯਾਰ।
ਜਾਂ ਬਟਾ
ਉਹ ਨਹੀਂ, ਉਹ Manjha ਉੱਥੇ ਹੀ ਰਹਿਣਾ ਵਾ। ਓਏ ਉਹ ਨਾ ਛੇੜੀ।
ਮੈਂ ਰਾਤੀ ਨਾ ਉਹ ਮਾਮਾ ਰਾਤੀ ਆ ਕੇ ਸੋਣਾ ਚੱਲ ਗਏ।
ਨਹੀਂ ਨਹੀਂ, ਰਹਿਣ ਦੇ ਤੂੰ। ਉਹ ਚਲੋ ਯਾਰ,
ਜੇ ਸੁੱਤਾ ਤਾਂ ਫਿਰ।
ਗਿੱਲਾ ਹੀ, ਗਿੱਲਾ ਹੀ ਮਾਮਾ, ਗਿੱਲਾ ਹੀ।
ਉਹ ਕਰੰਟ ਨਾ ਪੈ ਜੇ ਭਰਾਵਾ, ਗਿੱਲਾ ਹੀ ਉਹ, ਫੜ ਇਹਨੂੰ, ਲਾ ਇਹਨੂੰ। ਉਹ
ਉਹ ਛੱਡ।
ਬਹੂ ਬਹੂ।
ਭਰਾਵਾ ਮੀਂਹ ਪੈ ਜਾਂਦਾ, ਫੜ ਇਹਨੂੰ ਤਾਰ ਲੈ ਲੋ ਭਰਾ।
ਓਏ।